ਇਹਨੇ ਸਰਕਾਰ ਚੁਣਨੀ ਆ, ਨੁਮਾਇੰਦੇ ਚੁਣਨੇ ਆਪਣੇ। ਇਸ ਵੇਲੇ ਦੇਸ਼ 'ਚ ਸਰਦਾਰ ਪਰਮਿੰਦਰ ਸਿੰਘ।
ਸਾਰੀਆਂ ਸੁਵਿਧਾਵਾਂ, ਖੇਡਾਂ ਦਾ ਪੂਰਾ ਪ੍ਰਬੰਧ ਉਹਦੇ ਵਿੱਚ ਹੋਊਗਾ ਔਰ ਜਿਹੜਾ ਬੱਚਾ ਦੀ ਗੱਲ ਆਈ ਆ, ਮੈਂ ਟੀਨੂ ਜੀ ਨੂੰ ਕਹਿਣਾ ਚਾਹੂੰਗਾ ਇੱਥੇ ਤੁਹਾਡੇ ਨਾਲ ਸਾਂਝੇ ਕੀਤੇ।
ਦਿੱਲੀ ਪੱਤੀ ਦੇ ਆਏ ਹੋਏ ਦਰਜਾ ਬਦਰਜਾ ਮੋਤਬਰ ਸਾਹਿਬਾਨ।
ਕਰਨਾ ਪਾਉਣਗੇ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਕੀ ਕਰਾਂਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਜਲੰਧਰ ਦੇ ਲੋਕ ਸਭਾ ਦੇ ਸਾਰੇ ਵੋਟਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੀ ਬਿਹਤਰੀ ਲਈ ਬਹੁਤ ਸਾਰੇ ਕੰਮ ਕੀਤੇ ਆ ਗਰੀਬਾਂ ਵਾਸਤੇ। ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ। ਹੋਰ ਵੀ ਬੜੇ ਸਹੂਲਤਾਂ ਦਿੱਤੀਆਂ ਤੇ ਹੱਲੇ ਦੇਣੀਆਂ ਵੀ ਆ। ਤੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਹਿਯੋਗ ਕਰਕੇ, ਸਪੋਰਟ ਕਰਕੇ ਤੇਰਾਂ ਦੇ ਤੇਰਾਂ ਐਮਪੀ ਜਿਤਾ ਕੇ ਕੇਂਦਰ 'ਚ ਭੇਜੀਏ ਤਾਂ ਕਿ ਲੋਕਤੰਤਰ ਬਚ ਸਕੇ, ਤਾਂ ਕਿ ਆਪਾਂ ਆਪਣਾ ਜਿਹੜਾ ਪੰਜਾਬ ਦਾ ਹਿੱਸਾ ਆ ਉਹ ਉੱਥੇ ਡਟ ਕੇ ਹਮਾਇਤ ਕਰਕੇ ਲਿਆ ਸਕੀਏ। ਤੇ ਦਾਸ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਮੈਂ ਜਿਹੜਾ ਜਲੰਧਰ ਦੇ ਜ਼ਰੂਰਤਾਂ, ਚਾਹੇ ਉਹ ਇੰਪਲਾਇਮੈਂਟ ਦੀਆਂ, ਰੁਜ਼ਗਾਰ ਦੀਆਂ, ਚਾਹੇ ਉਹ ਪੜ੍ਹਾਈ ਦੀਆਂ, ਐਜੂਕੇਸ਼ਨ ਦੀਆਂ, ਚਾਹੇ ਉਹ ਇੰਡਸਟਰੀ ਦੀਆਂ, ਚਾਹੇ ਉਹ ਕਿਸਾਨੀ ਦੀਆਂ, ਉਹ ਸਾਰੀਆਂ ਅਸੀਂ ਮਸਲੇ ਹੱਲ ਕਰਾ ਸਕੀਏ ਦਿੱਲੀ 'ਚ। ਇਸ ਕਰਕੇ ਵੋਟਾਂ ਪਾ ਕੇ ਕਾਮਯਾਬ ਕਰੋ ਝਾੜੂ ਦੇ ਨਿਸ਼ਾਨ। ਇਹਨੇ ਸਰਕਾਰ ਚੁਣਨੀ ਆ, ਨੁਮਾਇੰਦੇ ਚੁਣਨੇ ਆਪਣੇ। ਇਸ ਵੇਲੇ ਦੇਸ਼ 'ਚ ਸਰਦਾਰ ਪਰਮਿੰਦਰ ਸਿੰਘ।
ਸਾਰੀਆਂ ਸੁਵਿਧਾਵਾਂ, ਖੇਡਾਂ ਦਾ ਪੂਰਾ ਪ੍ਰਬੰਧ ਉਹਦੇ ਵਿੱਚ ਹੋਊਗਾ ਔਰ ਜਿਹੜਾ ਬੱਚਾ ਦੀ ਗੱਲ ਆਈ ਆ, ਮੈਂ ਟੀਨੂ ਜੀ ਨੂੰ ਕਹਿਣਾ ਚਾਹੂੰਗਾ ਇੱਥੇ ਤੁਹਾਡੇ ਨਾਲ ਸਾਂਝੇ ਕੀਤੇ।
ਦਿੱਲੀ ਪੱਤੀ ਦੇ ਆਏ ਹੋਏ ਦਰਜਾ ਬਦਰਜਾ ਮੋਤਬਰ ਸਾਹਿਬਾਨ।
ਕਰਨਾ ਪਾਉਣਗੇ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਕੀ ਕਰਾਂਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਜਲੰਧਰ ਦੇ ਲੋਕ ਸਭਾ ਦੇ ਸਾਰੇ ਵੋਟਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੀ ਬਿਹਤਰੀ ਲਈ ਬਹੁਤ ਸਾਰੇ ਕੰਮ ਕੀਤੇ ਆ ਗਰੀਬਾਂ ਵਾਸਤੇ। ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ। ਹੋਰ ਵੀ ਬੜੇ ਸਹੂਲਤਾਂ ਦਿੱਤੀਆਂ ਤੇ ਹੱਲੇ ਦੇਣੀਆਂ ਵੀ ਆ। ਤੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਹਿਯੋਗ ਕਰਕੇ, ਸਪੋਰਟ ਕਰਕੇ ਤੇਰਾਂ ਦੇ ਤੇਰਾਂ ਐਮਪੀ ਜਿਤਾ ਕੇ ਕੇਂਦਰ 'ਚ ਭੇਜੀਏ ਤਾਂ ਕਿ ਲੋਕਤੰਤਰ ਬਚ ਸਕੇ, ਤਾਂ ਕਿ ਆਪਾਂ ਆਪਣਾ ਜਿਹੜਾ ਪੰਜਾਬ ਦਾ ਹਿੱਸਾ ਆ ਉਹ ਉੱਥੇ ਡਟ ਕੇ ਹਮਾਇਤ ਕਰਕੇ ਲਿਆ ਸਕੀਏ। ਤੇ ਦਾਸ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਮੈਂ ਜਿਹੜਾ ਜਲੰਧਰ ਦੇ ਜ਼ਰੂਰਤਾਂ, ਚਾਹੇ ਉਹ ਇੰਪਲੋਇਮੈਂਟ ਦੀਆਂ, ਰੁਜ਼ਗਾਰ ਦੀਆਂ, ਚਾਹੇ ਉਹ ਪੜ੍ਹਾਈ ਦੀਆਂ, ਐਜੂਕੇਸ਼ਨ ਦੀਆਂ, ਚਾਹੇ ਉਹ ਇੰਡਸਟਰੀ ਦੀਆਂ, ਚਾਹੇ ਉਹ ਕਿਸਾਨੀ ਦੀਆਂ, ਉਹ ਸਾਰੀਆਂ ਅਸੀਂ ਮਸਲੇ ਹੱਲ ਕਰਾ ਸਕੀਏ ਦਿੱਲੀ 'ਚ। ਇਸ ਕਰਕੇ ਵੋਟਾਂ ਪਾ ਕੇ ਕਾਮਯਾਬ ਕਰੋ ਝਾੜੂ ਦੇ ਨਿਸ਼ਾਨ।